ਚਲੋ ਖੈਰ, ਇਸ ਤੋਂ ਬਾਅਦ ਗੱਲਬਾਤ ਆਪਾਂ ਆਈਏ ਵਾਪਸ ਪੰਜਾਬ ਵੱਲ ਚੱਲ ਗਏ ਜੀ। ਇਧਰਲੇ ਪਾਸੇ ਤੋਂ ਦੱਸਦੇ ਆ ਮਿੰਟੂ ਜੀ, ਕਹਿੰਦੇ ਕਿ ਬਾਈ ਇੱਕ ਤਾਂ ਵਿਧਾਇਕ ਆ ਜਿਹੜੇ, ਉਹ ਤਾਂ ਲੇਟ ਹੀ ਗਏ ਮਾਨ ਸਾਹਿਬ ਦੇ ਰਾਹ ਦੇ ਵਿੱਚ, ਕਹਿੰਦੇ ਕਿ ਬਾਈ ਮੈਂ ਨਹੀਂ ਟੱਪਣ ਦੇਣਾ, ਤੁਸੀਂ ਮੈਨੂੰ ਮਾੜਾ ਬੋਲਦੇ ਸੀਗੇ, ਕਹਿੰਦੇ ਕਿ ਕੋਟਲੀ ਸਾਹਿਬ।
ਜਿਵੇਂ ਤੁਸੀਂ ਕਹਿ ਰਹੇ ਹੋ ਕਾਰ ਅੱਗੇ, ਮਾਨ ਸਾਹਿਬ ਦੀ ਕਾਰ ਅੱਗੇ ਨਹੀਂ, ਮਾਨ ਸਾਹਿਬ ਦੇ ਕਾਫਲੇ ਅੱਗੇ। ਤਾਂ ਉਹ ਨਾ ਇਹ ਕਿਸੇ ਸਮੇਂ ਨਾ ਸੈਡ Song ਦਾ ਦੌਰ ਹੁੰਦਾ ਸੀਗਾ, ਬੜੇ ਸੈਡ Song ਚੱਲਦੇ ਹੁੰਦੇ ਸੀਗੇ। ਤਾਂ ਉਹ ਇੱਕ ਗੀਤ ਦਾ ਚੇਤਾ ਆ ਗਿਆ, ਕਹਿੰਦਾ ਪਈ ਰਾਹ 'ਚ ਮਿਲੂਗੀ ਲਾਸ਼ ਯਾਰ ਦੀ, ਨਹੀਂ ਉੱਤੋਂ ਦੀ ਲੰਘਾ ਦੀ ਕਾਰ ਤੋਂ।
ਜੀ।
ਮਤਲਬ ਕਿ ਇੱਥੋਂ ਤੱਕ ਹੀ ਪਹੁੰਚ ਗਿਆ ਵਿਚਾਰਾ ਟੁੱਟੇ ਦਿਲ ਵਾਲਾ ਨਾ। ਤਾਂ ਜਦੋਂ ਦਿਲ ਟੁੱਟਦਾ ਫਿਰ ਤੁਹਾਨੂੰ ਪਤਾ ਹੀ ਹੈ।
ਜਸਵਿੰਦਰ ਬਰਾੜ ਦਾ ਵੀ ਸੀ ਇੱਕ ਗਾਣਾ ਕੁਛ ਇਸ ਤਰ੍ਹਾਂ ਦਾ, ਉਹ ਕਹਿੰਦੇ ਸੀ ਕਿ ਮੈਂ ਡਾਂਗ ਲੈ ਕੇ ਖੜ ਜੂੰਗੀ ਮੂਹਰੇ, ਮਤਲਬ ਜਦੋਂ ਤੂੰ ਬਰਾਤ ਲੈ ਕੇ ਲੰਘਿਆ, ਕੁਛ ਸਮਥਿੰਗ ਇਸ ਤਰ੍ਹਾਂ ਦਾ ਉਹ ਟਾਈਟਲ ਹੀ ਸੀ ਉਹਦੀ ਰੀਲ ਦਾ, ਮਤਲਬ ਮੇਨ ਉਹਨਾਂ ਦੀ ਰੀਲ ਦਾ।
ਹੋ ਸਕਦਾ ਉਸ ਟਾਈਮ ਅੱਛਾ ਜੀ, ਆ ਵੀ ਤੇਰੀ ਕਾਰ ਹੀ ਭੰਨ ਦੇਣੀ ਆ।
ਜੀ, ਕਾਰ ਹੀ ਭੰਨ ਦੇਣੀ, ਡਾਂਗ ਲੈ ਕੇ ਖੜ ਜਾਣਾ ਮੂਹਰੇ।
ਹਾਂਜੀ, ਇਹ ਵੀ ਹੋ ਸਕਦਾ ਬਈ, ਠੀਕ ਆ।
ਜੀ
ਤਾਂ ਗੱਲ ਇਹ ਆ ਕਿ ਫਿਰ ਟੁੱਟੇ ਦਿਲ ਵਾਲਾ ਹੀ ਬੰਦਾ ਇਸ ਤਰ੍ਹਾਂ ਦੇ ਫਿਰ ਫੈਸਲੇ ਲੈਂਦਾ, ਕੋਈ ਡਾਂਗ ਲੈ ਕੇ ਖਲੋ ਜਾਂਦਾ, ਕੋਈ ਲਿਟ ਜਾਂਦਾ। ਤਾਂ Sukhwinder Kotli ਤੁਹਾਨੂੰ ਪਤਾ ਹੀ ਆ, ਉਹ ਵਿਧਾਇਕ ਆ ਜਿਨ੍ਹਾਂ ਦਾ ਇੱਕ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ ਸਦਨ ਦੇ ਅੰਦਰ, Vidhan Sabha ਦੇ ਵਿੱਚ।
ਹਾਂਜੀ, Vidhan Sabha 'ਚ ਛਿੱਤਰ ਛਿੱਤਰ ਸਿੰਘਾਂ ਵਾਲਾ।
ਹਾਂਜੀ, ਕੁਛ ਇਸ ਤਰ੍ਹਾਂ ਦਾ ਛਿੱਤਰ ਸੰਘਾਉਣ ਵਾਲਾ ਇਹਨਾਂ ਨੇ ਵਾਕ ਬੋਲਿਆ ਸੀਗਾ ਮਾਨ ਸਾਹਿਬ ਨੇ, ਜਿਹੜਾ ਕਿ ਮੈਂ ਕਹੂੰਗਾ ਕਿ ਜੇ ਬੋਲਿਆ ਗਿਆ ਤੇ ਸ਼ਰਮਨਾਕ ਆ।
ਜੀ, ਮਾਨ ਸਾਹਿਬ ਨੇ। ਜੀ ਜੀ।
ਮਾਨ ਸਾਹਿਬ ਜੇ ਇਸ ਤਰ੍ਹਾਂ ਦੀ ਬੋਲੀ ਰੱਖਦੇ ਆ ਨਾ, ਇਹਨਾਂ ਦੀ ਬੋਲੀ ਜਿਹੜੀ ਹੈ ਉਹ ਅਤ ਘਟੀਆ ਦਰਜੇ ਦੀ ਆ।
ਜੀ।
ਨਾ ਇਹ ਔਰਤਾਂ ਦੀ ਇੱਜ਼ਤ ਕਰਦੇ ਆ, ਨਾ ਇਹ ਕਿਸੇ ਐਸੀ ਭਾਈਚਾਰੇ ਦੇ ਬੰਦੇ ਦੀ ਇੱਜ਼ਤ ਕਰਦੇ ਆ। ਕੀ ਕੁਝ ਬੋਲ ਜਾਂਦੇ ਆ ਵਿਰੋਧੀਆਂ ਨੂੰ। ਹੁਣ ਇੱਕੋ ਹੀ ਗੱਲ ਕਹੀ ਜਾਂਦੇ, ਮੈਨੂੰ ਆਖੇ ਅਫਸਰਾਂ ਨੇ ਦੱਸਿਆ ਕਿ ਇਹ ਤੇ ਦੋਵੇਂ ਜੀ ਸੌਂਦੇ ਨਹੀਂ। ਤੇ ਬੰਦਾ ਪੁੱਛੇ ਵੀ ਅਫਸਰ ਇਹਨਾਂ ਦੇ ਬੈੱਡਰੂਮ 'ਚ ਨਿਗਾਹ ਰੱਖਦੇ ਨੇ?
ਜੀ।
ਇਹ ਤੇ ਫਿਰ ਪ੍ਰਾਈਵੇਸੀ ਬ੍ਰੀਚ ਕਰਵਾ ਰਹੇ ਹੋ ਤੁਸੀਂ, ਇਹ ਤੇ ਤੁਹਾਡੇ ਤੇ ਮਾਮਲਾ ਬਣਦਾ ਕਿ ਕੀ ਤੁਸੀਂ ਦੋਵਾਂ ਜੀਆਂ ਦੀ ਪ੍ਰਾਈਵੇਸੀ ਬ੍ਰੀਚ ਕਰਵਾ ਰਹੇ ਹੋ।
ਜੀ
ਆਖੇ ਜੀ ਰੋ ਕੇ ਸੌਂਦੇ ਨੇ ਤੇ ਉੱਠ ਕੇ ਫਿਰ ਰੋਂਦੇ ਨੇ। ਇਹ ਦੇਖਣ ਲਈ ਕਿਸੇ ਦੇ ਸੌਣ ਵਾਲੇ ਕਮਰੇ 'ਚ ਕੋਈ ਝਾਕਦਾ ਹੋਏਗਾ ਨਾ। ਇਹੋ ਜਿਹੀਆਂ ਗੱਲਾਂ, ਵਾਹੀਆਤ ਗੱਲਾਂ। ਕਿਹੜਾ ਅਫਸਰ ਆਖੇ ਨਾ ਤੇ ਮੈਂ ਦੱਸਣਾ ਨਹੀਂ ਹੈ, ਉਹ ਪਹਿਲਾਂ ਹੀ ਅੱਗਾ ਵੱਲ ਲੈਂਦੇ ਨੇ। ਸੋ ਗੱਲ ਇਹ ਆ ਕਿ ਇਹ ਗਏ ਸਨ ਆਦਮਪੁਰ।
ਜੀ।
ਆਦਮਪੁਰ ਗਏ ਨੇ ਜਦੋਂ, ਤੇ ਇਹ ਕੋਟਲੀ ਸਾਹਿਬ ਤੇ ਇਹਨਾਂ ਦੇ ਸਾਥੀ ਜਿਹੜੇ ਉਹ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਸਵਾਗਤ ਕਰਨ ਵਾਸਤੇ ਤਿਆਰ ਬਰ ਤਿਆਰ ਸੀ ਕਿ ਬਈ ਤੁਸੀਂ ਐਸੀ ਭਾਈਚਾਰੇ ਦੇ ਇੱਕ ਨੁਮਾਇੰਦੇ ਦੀ ਬੇਇੱਜ਼ਤੀ ਕੀਤੀ ਆ।
ਜੀ।
ਉਦੋਂ ਵੀ ਉਹਨਾਂ ਨੇ ਮੁੱਦਾ ਚੁੱਕਿਆ ਸੀਗਾ ਨਾ, ਤੇ ਦੱਸਦੇ ਆ ਕਿ ਉਹਨਾਂ ਨੂੰ ਰੋਕ ਰੱਖ ਲਿਆ ਤੇ ਪਰ ਇਹ ਕੱਲ ਮਕੱਲੇ ਕਿਤੇ Railway Road ਤੇ ਪਹੁੰਚ ਗਏ ਤੇ ਮੁੜ ਕੇ ਸੜਕ ਤੇ ਬਹਿ ਵੀ ਗਏ। ਇੱਕ ਅਖਬਾਰ 'ਚ ਅੱਜ ਮੈਂ ਫੋਟੋ ਦੇਖੀ ਵੀ ਆ ਸਵੇਰੇ, ਫੋਟੋ ਲੱਗੀ ਆ, ਜਿਆਦੀ ਖਬਰ ਨਹੀਂ ਵੱਡੀ ਲੱਗੀ।
ਜੀ,
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਇੱਥੇ ਪਤਾ ਨਹੀਂ ਕੀ ਬਿਮਾਰੀ ਪੈ ਗਈ ਆ ਕਿ ਚੀਫ ਮਿਨਿਸਟਰ ਨਾਲ ਜੁੜੀ ਖਬਰ ਜਿਹੜੀ ਉਹ ਮਰ ਜਾਂਦੀ ਆ, ਪਤਾ ਨਹੀਂ ਕੀ ਬਿਮਾਰੀ ਪੈ ਗਈ ਆ।
ਔਰ ਇਹ ਬਿਮਾਰੀ ਬੜੀ ਖਤਰਨਾਕ ਆ।
ਜੀ।
ਇਸ ਬਿਮਾਰੀ ਨੇ ਅਗਾਂਹ ਜਾ ਕੇ ਬਹੁਤ ਹੋਰ ਸਮੱਸਿਆਵਾਂ ਪੈਦਾ ਕਰਨੀਆਂ ਨੇ।
ਜੀ।
ਤਾਂ ਖੈਰ ਉਹ ਫੋਟੋ ਜ਼ਰੂਰ ਲੱਗੀ ਆ ਕਿ ਇਹਨਾਂ ਨੂੰ ਉੱਥੇ ਘੇਰਿਆ ਹੋਇਆ ਤੇ ਫਿਰ ਦੱਸਦੇ ਆ ਕਿ ਬਾਅਦ ਚ ਜ਼ਬਰਦਸਤੀ ਚੁੱਕਿਆ ਗਿਆ। ਤਾਂ ਯਾਨੀ ਇੱਕ ਹੋਰ ਜਗ੍ਹਾ ਤੇ ਵੀ ਇਹਨਾਂ ਦਾ ਵਿਰੋਧ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ।
ਜੀ।
ਥਾਂ ਥਾਂ ਤੇ ਵੈਸੇ ਤੇ ਸਵਾਗਤ ਜਿਹੜੇ ਆ ਹੋ ਹੀ ਰਹੇ ਆ, ਤੁਹਾਨੂੰ ਪਤਾ ਹੀ ਆ, ਬਥੇਰੀਆਂ ਥਾਵਾਂ ਨੇ ਹਾਲੇ ਤੇ। ਜਿਵੇਂ ਆਪਾਂ ਕਹਿ ਰਹੇ ਹਾਂ ਕਿ ਉਹ ਜਿਵੇਂ ਉਹ ਕੀ ਕਰਦੇ ਹੁੰਦੇ ਸੀਗੇ, ਸੈਨੀਟਾਈਜ਼ਡ ਏਰੀਆ, ਯਾਦ ਆ ਕਰੋਨਾ 'ਚ ਕਹਿੰਦੇ ਹੁੰਦੇ ਸੈਨੀਟਾਈਜ਼ ਕਰ ਦਿਓ ਏਰੀਆ।
ਜੀ।
ਮੰਨ ਲਓ ਕਿ ਕੋਈ ਨਿਕਲ ਆਇਆ ਪੋਜ਼ਿਟਿਵ, ਉਹ ਹੋ ਉਹ ਤਾਂ ਯਾਦ ਕਰਕੇ ਮੇਰੇ ਤੇ ਨਾ ਲੂੰ ਕੰਡੇ ਖੜੇ ਹੋ ਜਾਂਦੇ ਨੇ ਵੀ ਉਹ ਸੈਨੀਟਾਈਜ਼ ਕਰੋ ਇੰਨਾ ਇੰਨਾ ਏਰੀਆ ਜਿੱਥੋਂ ਕਿਤੇ ਨਿਕਲ ਆਇਆ ਵੀ, ਯਾਨੀ ਉਹ ਘਰ ਸੈਨੀਟਾਈਜ਼ ਕਰੋ। ਇਹ ਜਿੱਥੋਂ ਇਹਨਾਂ ਨੇ ਮਾਨ ਸਾਹਿਬ ਨੇ ਹਨਾ, ਮੇਰੇ ਯਾਰ ਨੇ ਗਲੀ ਦੇ ਵਿੱਚੋਂ ਲੰਘਣਾ, ਇਹਨਾਂ ਨੇ ਜਿੱਥੋਂ ਲੰਘਣਾ ਹੋਵੇ ਉਹ ਸੈਨੀਟਾਈਜ਼ ਕਰ ਦਿੰਦੇ ਏਰੀਆ ਕਿ ਕੋਈ ਐਸਾ ਵੈਸਾ ਪਰਿੰਦਾ ਵੀ ਪਰ ਨਾ ਮਾਰੇ।
ਮੈਨੂੰ ਲੱਗਦਾ ਮੈਨੂੰ ਲੱਗਦਾ ਸੈਨੀਟਾਈਜ਼ ਨਹੀਂ ਕਰਦੇ ਜੀ, ਇਹ ਤਾਂ ਜਿਵੇਂ ਉਹ ਨਹੀਂ ਕਮੇਟੀਆਂ ਵਾਲੇ ਹੁੰਦੇ ਆ, ਫੌਗਿੰਗ ਕਰਦੇ ਹੁੰਦੇ ਆ, ਤੋਪਾਂ ਹੀ ਲਈ ਬੈਠੇ ਹੁੰਦੇ, ਧੂੰਆਂ ਧੂੰਆਂ ਹੀ ਕਰ ਦਿੰਦੇ ਆ, ਇਹ ਤਾਂ ਉਹ ਕਰ ਦਿੰਦੇ ਆ ਕੰਮ।
ਐ ਪੂਰਾ ਕਰ ਦਿੰਦੇ ਆ ਵੀ ਕੋਈ ਹਾਂਜੀ ਵਿਰੋਧ ਵਿਰਾਧ ਵਾਲਾ ਨਾ ਕੋਈ ਆਵੇ।
ਜੀ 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 ਜੀ। ਇਧਰੋਂ ਸੈਡ ਸੌਂਗਾਂ ਦੀ ਗੱਲ ਚੱਲੀ ਸੀ, ਨਾਲ ਦੀ ਨਾਲ ਕੰਮ ਚੱਲ ਪਿਆ ਜੀ। ਤਾਂ ਕਹਿੰਦੇ ਕਿ ਬਈ ਦਵਿੰਦਰ ਕੋਹੀਨੂਰ ਦਾ ਵੀ ਗਾਣਾ ਆਇਆ ਸੀਗਾ ਜੀ, ਦਿਲ ਦੇ ਖੂਨ ਦੀ ਮਹਿੰਦੀ ਤਲੀਆਂ ਉੱਤੇ ਲਾਉਣ ਲਈ, ਕਹਿੰਦੇ ਕਿ ਬਈ ਹਾਂ ਮੈਂ ਤੇਰੀ ਜੰਜ ਘੇਰੂੰਗੀ ਜੀ, ਇਹ ਸੀਗੀ ਕਹਿੰਦੇ ਕਿ ਇੱਧਰ।
ਜੀ ਹਾਂਜੀ ਹਾਂਜੀ ਪਹਿਲੀ ਕੈਸਟ ਸੀ ਉਹਦੀ ਦਵਿੰਦਰ ਕੌਰ, ਮੈਂ ਤੇਰੀ ਜੰਜ ਘੇਰੂੰਗਾ। ਅੱਛਾ ਜੀ, ਹਾਂ ਵੀ ਘੇਰ ਲਾ ਬਈ, ਹੁਣ ਜੇ ਤੇਰੇ ਕੋਲ ਜ਼ਮਾਨਤ ਕਰਵਾਉਣ ਜੋਗੇ ਪੈਸੇ ਹੈਗੇ ਆ ਤਾਂ ਕਰ ਘੇਰ ਲਓ ਜੰਜ।
ਹਾਂ ਜੀ ਜੀ, ਚਲੋ ਧੰਨਵਾਦ ਜੀ।
ਇੱਥੇ ਵੈਸੇ ਇੱਕ ਵਾਰੀ ਇਦਾਂ ਹੋਇਆ ਵੀ ਆ ਫਾਜ਼ਿਲਕਾ ਦੇ ਵਿੱਚ ਪਿੱਛੇ ਜੇ ਇਸ ਤਰ੍ਹਾਂ ਇੱਕ ਲੜਾਈ ਵੀ ਹੋਈ ਸੀਗੀ ਜੰਜ ਤੁਰੀ ਜਾਂਦੀ ਦੀ,
ਜੀ ਹਾਂਜੀ ਹਾਂਜੀ, ਰੌਲਾ ਖਾਸਾ ਪਿਆ ਸੀਗਾ ਉਹ ਤਾਂ।
ਖਾਸਾ ਰੌਲਾ ਪਿਆ ਸੀਗਾ।
ਜੀ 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 ਜੀ। ਤਾਂ ਇਹਦੇ ਨਾਲ ਹੀ ਆਪਾਂ ਗੱਲਬਾਤ ਬਾਈ ਜੀ ਹੋਰ ਅੱਗੇ ਨੂੰ ਵਧਾ ਲਈਏ ਜੀ। ਪਹਿਲਾਂ ਬਈ ਕੱਲ੍ਹ ਹਾਂ ਸੱਚ ਚੇਤਨ ਮਾਨ ਜੀ ਸੀਗੇ, ਉਹਨਾਂ ਨੇ ਕੰਟਰੀਬਿਊਟ ਕੀਤਾ ਸੀ ਬਿਲਕੁਲ ਲਾਸਟ ਦੇ ਉੱਤੇ, ਤੇ ਗਰਮੀ ਜ਼ਿਆਦਾ ਸੀ, ਉਹ ਨਿਕਲ ਗਿਆ ਬਾਅਦ ਦੇ ਵਿੱਚ। ਚਲੋ ਧੰਨਵਾਦ ਤੁਹਾਡਾ ਜੀ।